ਨਾ ਦੀਆ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖੀ ਜਾਵੇ ਨਾ ਗਾਈ। ਨਾ ਗਿਣ ਹੋਵੇ ਨਾ ਮਿਣ ਹੋਵੇ ਜਿਹੜੀ ਕਰ ਗਏ ਆਪ ਖਾਤਰ ਗੁਰੂ ਤੇਗ ਬਹਾਦਰ। ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਤਿਲਕ ਜੰਜੂ ਰਾਖਾ ਪ੍ਰਭ ਕਾ, ਕੀਨੋ ਬੜੋ ਕਲੂ ਮਹਿ ਸਾਕਾ। ਸਾਧਨ ਹੇਤ ਇਤੀ ਜਿਨ ਕਰੀ, ਸੀਸ ਦਿਆ ਪਰ ਸੀ ਨਾ ਉਚਰੀ। ਸੀਸ ਦਿਆ ਪਰ ਸੀ ਨਾ ਉਚਰੀ। ਨਾ ਪੱਟ ਹੋਣੀ ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ ਗਏ ਜੀ। ਆਪਣਾ ਆਪਾ ਵਾਰ ਕੇ ਡੁੱਬਦੇ ਧਰਮ ਬਚਾ। ਤੇ ਧਰਤੀ ਕੰਬੀ ਜਦ ਰੂਹ ਮਾਲਕ ਦੀ ਹਵਾ ਚੋਂ ਲੰਘੀ। ਦੁਨੀਆ ਤਾਂ ਕੀ ਚਾਦਰ ਗੁਰੂ ਤੇਗ ਬਹਾਦਰ। ਆਏ ਦਿਲ ਕਰੁਣਾ ਦਾ ਸਾਗਰ ਗੁਰੂ ਤੇਗ ਬਹਾਦਰ। ਹੇਤ ਸਾਕਾ ਜਿਨ ਕੀਆ।
ਦੀਆ ਪਰ ਸਿਰ, ਸੀਸ ਦੀਆ ਪਰ ਸਿਰ ਨਾ ਦੀਆ। ਜਾਵੇ ਨਾ ਗਾਈ, ਨਾ ਗਿਣ ਹੋਵੇ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਮੇਰੇ ਮਾਲਕ ਦੀ ਵਡਿਆਈ ਨਾ ਲਿਖ ਨਾ ਮਿਣ ਹੋਵੇ, ਜਿਹੜੀ ਕਰ ਗਏ ਆਪ ਕਮਾਈ। ਬੰਦ ਬੰਦ ਕਟਵਾ ਲਿਆ ਨਾ ਦੀਨ ਦੁਨੀ ਦੀ ਖਾਤਰ ਗੁਰੂ ਤੇਗ ਬਹਾਦਰ। ਕਾ ਸਾਧਨ ਹੈ ਇਤੀ ਜਿਨ ਕਰੀ ਸੀ ਨਾ ਉਚਰੀ। ਨਾ ਪੱਟ ਹੋਣੀ ਨਾ ਹਿੱਲਣੀ, ਐਸੀ ਜੜ ਲਾ ਗਏ ਬਚਾ ਗਏ ਜੀ।
ਐਵੇਂ ਜ਼ੋਰ ਲਾਈ ਜਾਂਦਾ, ਉਹਨੇ ਰਿਸੀਵਰ ਹੀ ਨਹੀਂ ਆਉਣ।
ਦਾ ਕਾਦਰ ਗੁਰੂ ਤੇਗ ਬਹਾਦਰ, ਸਾਰੇ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ। ਆਏ।
ਮਾਲਦਾ ਇਲਾਕੇ ਦੇ ਵਿੱਚ ਨਗਰ ਕੀਰਤਨ ਪਹੁੰਚ ਚੁੱਕਿਆ ਹੈ ਔਰ ਇੱਥੇ ਪਹੁੰਚਣ ਦੇ ਇੱਥੋਂ ਦੀ ਸੰਗਤ ਦੇ ਵੱਲੋਂ ਬਹੁਤ ਹੀ ਨਿੱਘਾ ਸਵਾਗਤ ਕੀਤਾ ਗਿਆ ਹੈ, ਫੁੱਲਾਂ ਦੀ ਵਰਖਾ। ਪੰਡਿਤ ਕਿਰਪਾ ਰਾਮ ਜੀ ਦੀ ਅਗਵਾਈ ਦੇ ਵਿੱਚ ਹਿੰਦੁਸਤਾਨ ਦੇ ਕਈ ਇਲਾਕਿਆਂ ਦੇ ਪੰਡਿਤ ਜਿਹੜੇ ਆ, ਬ੍ਰਾਹਮਣ ਆ ਜਿਹੜੇ, ਉਹ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਦਰ ਤੇ ਆਉਂਦੇ ਹਨ, ਇਹ ਫਰਿਆਦ ਲੈ ਕੇ ਵੀ ਤਰੀਕੇ ਨਾਲ ਉਹਨਾਂ ਦੇ ਧਰਮ ਦੀ ਰੱਖਿਆ ਕਰੋ। ਤਾਂ ਜਿਸ ਵਕਤ ਗੁਰੂ ਸਾਹਿਬ ਇਹ ਹਜੇ ਵਾਰਤਾਲਾਪ ਕਰ ਹੀ ਰਹੇ ਹੁੰਦੇ ਹਨ ਕਿ ਭਾਈ ਉਸ ਵਕਤ ਬਾਲ ਗੋਬਿੰਦ ਰਾਏ ਜੀ, ਆਪ ਤੋਂ ਮਹਾਨ ਹੋਰ ਕੌਣ ਹੋ ਸਕਦਾ ਹੈ, ਤੇ ਜੇਕਰ ਆਪ ਜੀ ਦੀ ਕੁਰਬਾਨੀ ਦੇ ਨਾਲ ਕਿਸੇ ਦਾ ਧਰਮ, ਲੋਕ, ਕਿਸੇ ਦੀਆਂ ਜਾਨਾਂ ਬਚਦੀਆਂ ਹਨ, ਤਾਂ ਇਸ ਤੋਂ ਵੱਡਾ ਹੋਰ ਉਪਕਾਰ ਕੀ ਹੋ ਸਕਦਾ ਹੈ? ਦਿੱਲੀ ਵੱਲ ਨੂੰ ਰਵਾਨਾ ਹੋ ਜਾਂਦਾ। ਵੱਡਾ ਹੋਰ ਉਪਕਾਰ ਕੀ ਹੋ ਸਕਦਾ ਹੈ? ਦਿੱਲੀ ਵੱਲ ਨੂੰ ਰਵਾਨਾ ਹੋ ਜਾਂਦੇ ਹਨ। ਦਿੱਲੀ ਪਹੁੰਚਦਿਆਂ ਹੀ ਆਪ ਜੀ ਨੂੰ ਲੋਹੇ ਦੇ ਪਿੰਜਰੇ ਦੇ ਵਿੱਚ ਜਿਹੜਾ ਸਿੱਖੀ ਸਿਦਕ ਦੇ ਲਈ ਸ਼ਹਾਦਤ ਦੇ ਗਏ ਸਨ। ਤੇ ਭਾਈ ਦਿਆਲਾ ਜੀ ਅਡੋਲ ਰਹੇ ਤੇ ਭਾਈ ਮਤੀ ਦਾਸ ਜੀ ਨੂੰ ਵੀ ਉਸੇ ਤਰੀਕੇ ਦੇ ਨਾਲ ਹੀ ਜਿਹੜਾ ਲਾਲਚ ਦਿੱਤਾ ਜਾਂਦਾ ਹੈ, ਪਰ ਭਾਈ ਮਤੀ ਦਾਸ ਜੀ ਵੀ ਅਡੋਲ ਰਹਿੰਦੇ ਹਨ। ਤਾਂ ਫਿਰ ਭਾਈ ਮਤੀ ਦਾਸ ਜੀ ਨੂੰ ਆਰੇ ਦੇ ਸਾਹਿਬ ਜੀ ਜਿਹੜਾ ਹੈ ਕਿ ਅਡੋਲ ਡੋਲ ਜਾਣ।
ਤੇ ਉਹ ਇਸਲਾਮ ਕਬੂਲ ਕਰ ਲੈਣ, ਪਰ ਅਜਿਹਾ ਨਹੀਂ ਹੁੰਦਾ। ਜਿਹੜਾ ਇਹ ਲਾਲਚ ਦਿੱਤੇ ਜਾਂਦੇ ਹਨ, ਅਖੀਰ ਉਹਨਾਂ ਨੂੰ ਵੀ ਰੂੰ ਵਿੱਚ ਲਪੇਟ ਕੇ ਅੱਗ ਲਾ ਕੇ ਸਾੜ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਹੋਏ ਸਨ, ਉਹਨਾਂ ਨੂੰ ਇੱਕ ਇੱਕ ਕਰਕੇ ਵੱਖ-ਵੱਖ ਕਠੋਰ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਜਦੋਂ ਕੋਈ ਵਾਹ ਨਾ ਚੱਲੀ, ਜੇ ਵੱਲੋਂ ਸਖਤ ਜਿਹੜਾ ਹੈ ਰੁਖ ਅਪਣਾਇਆ ਜਾਂਦਾ ਹੈ। ਉਸ ਵੱਲੋਂ ਤੇ ਜਾਂਦੇ ਹਨ। ਅਖੀਰ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਗੁਰੂ ਸਾਹਿਬ ਜੀ ਦਾ ਸੀਸ ਕਲਮ ਕਰਕੇ ਉਹਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ। ਜਿਸ ਵਕਤ ਗੁਰੂ ਸਾਹਿਬ ਜੀ ਜਪਜੀ ਸਾਹਿਬ ਜੀ ਦਾ ਪਾਠ ਕਰ ਰਹੇ ਸਨ ਅਤੇ ਜਪਜੀ ਸਾਹਿਬ ਜੀ ਦੇ ਸ਼ਲੋਕ ਦੀਆਂ ਅੰਤਲੀਆਂ ਪੰਕਤੀਆਂ ਦਾ ਜਾਪ ਕਰ ਰਹੇ ਸਨ, ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਤੇ ਇਸ ਤੋਂ ਬਾਅਦ ਉਹ ਜਦ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਸੀਸ ਝੁਕਾਉਂਦੇ ਹਨ ਤਾਂ ਜਲਾਦ ਦੇ ਵੱਲੋਂ ਤਲਵਾਰ ਦੇ ਨਾਲ ਗੁਰੂ ਸਾਹਿਬ ਜੀ ਦਾ ਸੀਸ ਧੜ ਨਾਲੋਂ ਵੱਖ ਕਰ ਦਿੱਤੇ। ਭਾਈ ਕਲਿਆਣੇ ਦੀ ਸਰਾਂ ਦੇ ਵਿੱਚ ਰਹਿ ਰਹੇ ਹੁੰਦੇ, ਉਹਨਾਂ ਵੱਲੋਂ ਗੁਰੂ ਸਾਹਿਬ ਜੀ ਦੇ ਪਵਿੱਤਰ ਸਰੀਰ ਦਾ ਜਿਹੜਾ ਸੰਸਕਾਰ ਪੜਾਅ ਤੇ ਪਹੁੰਚ ਚੁੱਕਿਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਆਪਣੇ ਸੁੱਖ ਆਸਨ ਤੇ ਜਿਹੜੀ ਹੈ ਉਹ ਬਿਰਾਜਮਾਨ ਹੋ ਚੁੱਕੇ ਹੈ।
ਕਾ ਕੀ ਬੜੋ ਕਲੂ ਸੀਸ ਦੀ।
ਪਰ ਸੀ ਨਾ ਉਚਰੀ, ਨਾ ਪੱਟ ਹੋਣੀ ਨਾ ਹਿੱਲੰਗੀ। ਦੁਨੀਆ ਤਾਂ ਕੀ ਐਸੀ ਰੂਹ ਤੇ ਮਾਣ ਕਰਦਾ ਕਾਦਰ ਗੁਰੂ ਤੇਗ ਬਹਾਦਰ, ਸਾਰੇ ਬਹਾਦਰ।